ਪਰਮੇਸ਼ਰ ਐਸੀ ਉਹਦੀ ਖੇਡ ਹੈ, ਇੰਨਾ ਸਮਰੱਥ ਹੈ। ਜੇ ਕਹਿੰਦਾ ਮੈਂ ਸਾਰੀ ਉਮਰ ਮਾਸ ਨਹੀਂ ਖਾਣਾ, ਜੇ ਅਗਲਾ ਜਨਮ ਤੈਨੂੰ ਸੱਪ ਦਾ ਦੇ ਦਿੱਤਾ ਖਾਏਗਾ? ਤੂੰ ਨਹੀਂ ਖਾਏਗਾ, ਖਾ ਕੇ ਤੇ ਖਾਏਗਾ। ਤੈਨੂੰ ਦੇ ਦਿੱਤਾ ਗਿੱਦੜ ਦਾ ਜਨਮ ਅਗਲੀ ਵਾਰ, ਉਹਦਾ ਭੱਜਿਆ ਫਿਰੇਗਾ ਮਾਸ ਨੂੰ, ਫਿਰ ਘਾਹ ਖਾ ਕੇ ਖਾਏ। ਇਹ ਗੱਲ
ਉਹ ਗਿੱਦੜ ਵੀ ਮਾਸ ਖਾਂਦਾ ਜੀ?
ਖਿਲਾ ਰਿਹਾ ਤੂੰ ਬਣ ਕੇ ਪ੍ਰੈਜ਼ੈਂਟ ਦੀ ਬੋਲੀ ਬਣੀ ਬਣ ਕੇ ਵੀ ਖਵਾ ਖਵਾ ਦਿੰਦਾ ਹੈ, ਖਾ ਸਕਦਾ, ਖਿਲਾ ਸਕਦਾ ਹੈ,
ਕੀ ਖਵਾ ਦਿੰਦਾ ਹੈ, ਖਾ ਦਿੰਦਾ ਹੈ, ਦਿੰਦਾ ਹੈ।
ਖਿਲਾ ਦਿੰਦਾ ਹੈ।
ਜੇ ਇਹ ਹੰਕਾਰ ਕਰੇ ਨਾ ਕੋਈ ਵੀ ਮੈਂ ਮਾਸ ਨਹੀਂ ਖਾਧਾ,
ਮੈਂ ਨਹੀਂ ਖਾਣਾ।
ਇਸ ਸੈਂਸ ਚ ਹੋਊਗੀ ਇਹ ਗੱਲ ਬਈ ਤੂੰ ਆਪਣੇ ਨੂੰ ਸਾਨੂੰ ਮਾਸ ਨਹੀਂ ਖਾਂਦਾ, ਉਹ ਜੇ ਚਾਹਵੇ ਤਾਂ ਸਭ ਕੁਝ ਖਿਲਾ ਸਕਦਾ।
ਹਾਂ ਇਹ ਸੈਂਸ ਹੈਗਾ ਵੀ ਮੈਂ ਖਾਧਾ ਨਹੀਂ ਸਾਰੀ ਜ਼ਿੰਦਗੀ, ਤੇਰਾ ਇਹ ਹੰਕਾਰ ਤੋੜ ਦੂੰਗਾ, ਅਗਲੀ ਜੂਨ ਤੈਨੂੰ ਪਾ ਦੂੰਗਾ ਮੱਛੀ।
ਇਹਦਾ ਹੰਕਾਰ ਕਰੇ ਜੇ।
ਉਹਦਾ ਭੱਜਿਆ ਫਿਰੇਗਾ ਮਾਸ ਖਾਤਰ, ਤੇਰੇ ਮਾਸ ਖਾਤਰ ਹੋਰ ਭੱਜਿਆ ਫਿਰਨਗੇ, ਤੂੰ ਕਿਸੇ ਦੇ ਖਾਤਰ ਭੱਜਿਆ ਫਿਰੇਗਾ। ਆਹ ਸੈਂਸ ਹੈ, ਉਹ ਹੰਕਾਰ ਤੋੜਿਆ ਉਹ
ਨਹੀਂ ਖਵਾਲੇ।
ਖਵਾਲੇ ਲਫ਼ਜ਼ ਹੈ ਬੱਚਿਆਂ ਤੇ ਖਵਾਲੇ ਖਵਾ ਦਿੰਦਾ ਹੈ, ਫਿਰ ਕੀ ਕਰੇਗਾ? ਤੂੰ ਉਹਦੇ ਪਾਣੀ ਤੋਂ ਨਹੀਂ ਬਚ ਸਕਦਾ ਜੋ ਬਣਦਾ ਖਾਈ।
ਜਿਹੜਾ ਬੰਦਾ ਇਸ ਚੀਜ਼ ਦਾ ਗੁਮਾਨ ਕਰਕੇ ਕਹੇ ਜੇ ਮੈਂ ਖਾਂਦਾ ਨਹੀਂ, ਤੇ ਜਿਹੜਾ ਕਹਿੰਦਾ ਮੈਂ
ਹਾਂ, ਮੈਂ ਖਾਂਦਾ ਨਹੀਂ।
ਹਾਂ,
ਖਾਂਦਾ, ਦੋਨੋਂ ਗੱਲਾਂ ਨੇ।
ਹਾਂ, ਦੋਨੇ ਹੀ ਮਾਸ ਖਾਣ ਦਾ ਘਾਹ ਵਾਲੇ ਕਹਤਾ।
ਤੇ ਹੰਕਾਰ ਜਿਹਨੂੰ ਵੀ ਹੋ ਜਾਵੇ ਉਹਦਾ ਵਾਸਤੇ ਇੱਥੇ ਹੀ ਹੈ।
ਹੰਕਾਰੀ ਨੇ ਜਿਹੜੇ ਨਹੀਂ ਕਹਿੰਦੇ ਖਾਂਦੇ।
ਜੇ ਕਈ ਹੁਣ ਐਵੇਂ ਹੀ ਨੱਕ ਜਾਂ ਬੰਦ ਕਰਕੇ ਨਿਕਲਾਂਗੇ ਤੇ ਉਹ ਹੰਕਾਰ ਆ।